ਸਭ ਦਾ ਸਵਾਗਤ ਹੈ। ਮੈਂ ਹਾਂ ਕੁਲਵਿੰਦਰ ਸਿੰਘ ਛੀਨਾ। ਅੱਜ ਦੇ podcast ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਮੇਰੇ ਨਾਲ ਰਿਕ ਹਾਂਸ ਨੇ ਔਰ ਅਸੀਂ ਅੱਜ ਦੇ podcast ਦੇ ਵਿੱਚ health ਬਾਰੇ ਗੱਲਬਾਤ ਕਰਾਂਗੇ, ਕਿਉਂਕਿ health ਕੋਚ ਨੇ ਰਿਕ ਹਾਂਸ ਤੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਡੇਲੀ ਲਾਈਫ ਦੇ ਵਿੱਚ, ਕਿਉਂਕਿ ਇਸ ਵਕਤ ਫਾਈਨੈਂਸ਼ੀਅਲ ਸਿਚੁਏਸ਼ਨ ਕਾਫੀ ਦੋਨਾਂ ਮੁਲਕਾਂ ਦੀ ਵਿਗੜੀ ਹੋਈ ਹੈ ਤੇ ਮੋਸਟਲੀ ਸਾਡੇ ਭਾਈਚਾਰੇ 'ਚ ਲੋਕ ਟਰੱਕਿੰਗ ਇੰਡਸਟਰੀ ਜਾਂ ਭੱਜ ਦੌੜ ਦੀ ਲਾਈਫ ਦੇ ਵਿੱਚ ਬਹੁਤ ਬਿਜ਼ੀ ਰਹਿੰਦੇ ਆ। ਇਸ ਭੱਜ ਦੌੜ ਦੀ ਲਾਈਫ ਦੇ ਵਿੱਚ ਆਪਣੇ ਆਪ ਨੂੰ ਫਿਟ ਕਿੱਦਾਂ ਰੱਖਣਾ, ਇਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਰਿਕ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਤੁਹਾਡਾ? ਠੀਕ ਠਾਕ ਹੋ?
ਚੜ੍ਹਦੀ ਕਲਾ ਬਈ, ਚੜ੍ਹਦੀ ਕਲਾ।
ਸੋ ਰਿਕ ਹਾਂਸ ਸਾਹਿਬ, ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਇੰਟਰੋਡਕਸ਼ਨ ਦੇ ਵਿੱਚ ਕਿ ਦੋਨਾਂ ਮੁਲਕਾਂ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਕਾਫੀ ਵਿਗੜੀ ਆ, ਟਰੱਕਿੰਗ ਇੰਡਸਟਰੀ 'ਚ ਇਸ ਵਕਤ ਕਾਫੀ ਖੜੋਤ ਆਈ ਹੋਈ ਆ ਤੇ ਜਿਹੜੀ ਟੈਨਸ਼ਨ ਹੈ ਲਾਈਫ 'ਚ, ਉਹ ਸਾਡੀ health ਨੂੰ ਬਹੁਤ ਨੁਕਸਾਨ ਪਹੁੰਚਾਉਂਦੀ ਆ।
ਜੀ। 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 ਬਿਲਕੁਲ ਜੀ।
ਡੇਲੀ ਲਾਈਫ 'ਚ ਕੰਮ ਕਰਦਿਆਂ ਹੋਇਆਂ, ਆਪਣੀ ਡੇਲੀ ਲਾਈਫ ਨੂੰ ਉਸੇ ਤਰ੍ਹਾਂ ਗੁਜ਼ਾਰਦਿਆਂ ਹੋਇਆਂ ਅਸੀਂ ਆਪਣੇ ਆਪ ਨੂੰ ਫਿਟ ਕਿੱਦਾਂ ਰੱਖਣਾ, ਇਹਦੇ ਬਾਰੇ ਆਪਾਂ ਗੱਲਬਾਤ ਕਰਨਾ ਚਾਹੁੰਦੇ ਹਾਂ।
ਜੀ।
ਤੁਸੀਂ ਖੁਦ ਫਿਟ ਹੋ ਔਰ ਕੋਚਿੰਗ ਵੀ ਦਿੰਦੇ ਹੋ, ਆਪਣੇ ਆਪ ਨੂੰ ਫਿਟ ਰੱਖਦੇ ਹੋ।
ਜੀ। ਜੀ।
ਜਿਹੜਾ ਬੰਦਾ ਖੁਦ ਫਿਟ ਆ, ਉਹ ਬਾਕੀਆਂ ਨੂੰ ਤਾਂ ਹੀ ਸਲਾਹ ਦੇਊਗਾ ਜੇ ਖੁਦ ਆਪਣੀ ਲਾਈਫ ਚੰਗਾ ਫਿਟ ਹੈ।
ਜੀ।
ਸੋ ਮੈਂ ਚਾਹੁੰਦਾ ਹਾਂ ਕਿ ਤੁਸੀਂ ਜਿੰਨੇ ਵੀ ਸਾਡੇ ਭੈਣ ਭਾਈ ਪਰਿਵਾਰ ਸਾਡੇ ਨਾਲ ਜੁੜੇ ਆ ਇਸ ਵਕਤ, ਉਹਨਾਂ ਨੂੰ ਤੁਸੀਂ ਇਹ ਸਲਾਹ ਮਸ਼ਵਰਾ ਦਿਓ ਕਿ ਅਸੀਂ ਡੇਲੀ ਲਾਈਫ 'ਚ ਆਪਣੇ ਆਪ ਨੂੰ ਕਿੱਦਾਂ ਫਿਟ ਰੱਖਣਾ।
ਜੀ।
ਸੋ ਪਹਿਲਾ ਤਾਂ ਸਵਾਲ ਮੇਰਾ ਤੁਹਾਡਾ ਇਹ ਆ ਕਿ ਕੀ ਡੇਲੀ ਲਾਈਫ ਦੇ ਵਿੱਚ ਆਪਣਾ ਕੰਮ ਕਰਦੇ ਹਾਂ ਅਸੀਂ ਥੋੜ੍ਹਾ ਟਾਈਮ ਕੱਢ ਕੇ ਆਪਣੇ ਆਪ ਨੂੰ ਫਿਟ ਰੱਖ ਸਕਦੇ ਹਾਂ?
ਜੀ।
ਇਹ ਪੋਸੀਬਲ ਹੈ?
100% ਬਾਈ।
ਮਤਲਬ ਸੋ ਜੇ 100% ਪੋਸੀਬਲ ਹੈ, ਜੇ ਆਪਾਂ ਸਪੋਜ਼ ਕਰ ਲਈਏ, ਇੱਕ ਐਗਜ਼ਾਮਪਲ ਲੈ ਲੈਂਦੇ ਹਾਂ ਕਿ ਲੌਂਗ ਡਰਾਈਵ ਤੇ ਸਾਡੇ ਭੈਣ ਭਾਈ ਟਰੱਕ ਚਲਾਉਂਦੇ ਆ, ਭੈਣ ਭਾਈ ਚਲਾਉਂਦੇ ਆ, ਸੋ ਉਹ ਆਪਣੇ ਆਪ ਨੂੰ ਕਿੱਦਾਂ ਫਿਟ ਰੱਖ ਸਕਦੇ ਆ?
ਜੀ। ਜੀ ਬਾਈ, ਤੁਹਾਡਾ ਵਧੀਆ ਸਵਾਲ ਆ, ਕਿਉਂਕਿ ਮੈਂ ਆਪ ਖੁਦ ਲੌਂਗ 'ਤੇ ਟਰੱਕ ਚਲਾਇਆ ਪਹਿਲਾਂ ਬਾਈ।
ਹੂੰ ਹੂੰ
ਇਹ ਫਿੱਟ ਰਹਿਣਾ ਲਾਈਕ ਇੱਕ ਕਿਸਮ ਦਾ ਨਿਤਨੇਮ ਜਿਵੇਂ ਕਹਿ ਲਓ, ਬਾਣੀ 'ਚ ਆਪਾਂ ਨਿਤਨੇਮ ਰੋਜ਼ ਪਾਠ ਕਰਦੇ ਹਾਂ, ਉਵੇਂ ਬਾਡੀ ਨੂੰ ਵੀ ਤੁਸੀਂ ਥੋੜ੍ਹਾ ਜਿਹਾ ਉਹਨੂੰ ਵੀ ਪਾਠ ਚਾਹੀਦਾ, ਲਾਈਕ ਐਕਸਰਸਾਈਜ਼। ਜਿਹੜੇ ਮੇਰੇ ਭੈਣ ਭਰਾ ਲੌਂਗ 'ਤੇ ਟਰੱਕ ਚਲਾਉਂਦੇ ਆ, ਸ਼ਾਵਰ ਤਾਂ ਆਪਾਂ ਰੋਜ਼ ਲੈਂਦੇ ਹਾਂ ਬਾਈ। ਉੱਥੇ ਅਮਰੀਕਾ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਆ, ਸ਼ਾਵਰ ਖੁੱਲ੍ਹੇ ਹੁੰਦੇ ਆ।
ਹੂੰ
ਤੁਸੀਂ ਉੱਥੇ 200-250 ਡੰਡ ਮਾਰੋ, 100-200 ਬੈਠਕਾਂ ਮਾਰੋ। ਮੈਂ ਖੁਦ ਟੀਮ 'ਤੇ ਇੰਨੇ ਸਾਲ, 6 ਸਾਲ ਟਰੱਕ ਚਲਾਤਾ ਬਈ ਟੀਮ 'ਤੇ।
ਹੂੰ
ਅਤੇ ਤੁਹਾਡੇ ਆਪਦੇ 'ਤੇ ਆ ਬਾਈ ਇਹ, ਵੀ ਤੁਹਾਨੂੰ ਥੋੜ੍ਹਾ ਜਿਹਾ ਆਪਦੇ ਆਪ, ਜਿਵੇਂ ਆਪਾਂ ਕਹਿੰਦੇ ਬਹਿ ਕੇ ਹਰ ਬੰਦਾ ਕਹਿੰਦਾ ਵੀ ਨਹਾ ਕੇ 10 ਮਿੰਟ ਰੱਬ ਦਾ ਨਾਂ ਲੈਂਦਾ, ਤਾਂ 10 ਮਿੰਟ ਡੰਡ ਮਾਰੋ ਨਹਾਉਣ ਤੋਂ ਪਹਿਲਾਂ, ਆਪਦੇ ਸਰੀਰ ਦਾ ਨਾਂ ਲੈ ਲਓ।
ਹੂੰ
ਇਹ ਮੇਰੇ ਹਿਸਾਬ ਨਾਲ ਇੱਕ ਵਧੀਆ ਤਰੀਕਾ, 15-20 ਮਿੰਟ ਹੀ ਕੱਢ ਲਓ, ਬਾਹਲੇ ਨਹੀਂ ਨਿਕਲਦੇ ਕਿਸੇ ਤੋਂ।
ਹੂੰ।
ਉਹ ਗੁੱਡ ਆ ਬਾਈ।
ਅੱਛਾ, ਜਿੱਦਾਂ ਤੁਸੀਂ ਕਿਹਾ ਕਿ ਇੰਨੀਆਂ ਡੰਡ ਮਾਰੋ, ਜਿਹੜਾ ਬੰਦਾ ਆਮ ਤੌਰ 'ਤੇ ਨਹੀਂ ਐਕਸਰਸਾਈਜ਼ ਕਰਦਾ ਉਹਦੇ ਵਾਸਤੇ ਤੇ ਇੰਨੀਆਂ ਡੰਡ ਮਾਰਨੀਆਂ ਔਖੀਆਂ। ਕੋਈ ਈਜ਼ੀ ਵੇ ਜਿਹਦੇ ਨਾਲ ਬਾਡੀ ਦੇ ਵਿੱਚ ਫਲੈਕਸੀਬਿਲਟੀ ਵੀ ਆਵੇ ਤੁਹਾਡੀ ਤੇ ਤੁਸੀਂ ਆਪਣੇ ਆਪ ਨੂੰ ਵਾਰਮ ਅਪ ਕਰਕੇ ਫਿਟ ਵੀ ਰੱਖ ਸਕੋ ਤੇ ਤੁਹਾਡਾ ਟਾਈਮ ਵੀ ਸੇਵ ਹੋ ਸਕੇ।
ਜੀ। ਜੀ ਬਾਈ। ਉਹਦੇ ਲਈ ਬਾਈ ਇੱਕ ਵਧੀਆ ਚੀਜ਼ ਹੈਗੀ ਆ, ਮੋਸਟਲੀ ਟਰੱਕਾਂ ਵਾਲਿਆਂ ਵਾਸਤੇ ਤੁਸੀਂ ਗੱਲ ਕੀਤੀ ਆ, ਵੀ ਹਮੇਸ਼ਾ ਕੋਸ਼ਿਸ਼ ਕਰੋ ਵੀ ਟਰੱਕ ਦੂਰ ਥੋੜ੍ਹਾ ਪਾਰਕ ਕਰੋ, ਗੈਸ ਸਟੇਸ਼ਨ ਤੋਂ, ਟਰੱਕ ਸਟਾਪ ਤੋਂ, ਕਿਤੇ ਵੀ ਥੋੜ੍ਹੀ ਵਾਕ ਹੋ ਜਾਂਦੀ ਬਹਾਨੇ ਨਾਲ।
ਹੂੰ
ਹਲਕੀ ਹਲਕੀ ਜੋਗਿੰਗ ਕਰ ਲਓ, ਜਾਣੀ ਕਿ 10 ਕੁ ਮਿੰਟ ਘੜੀ ਦੇਖ ਕੇ, 10 ਮਿੰਟ ਬਾਹਲੇ ਨਹੀਂ ਹੁੰਦੇ।
ਹੂੰ ਹੂੰ
ਤੁਸੀਂ ਆਹ ਫੋਨ 'ਤੇ ਟਿਕਟੋਕ 'ਤੇ ਦੋ ਰੀਲਾਂ ਦੇਖੋ, 10 ਮਿੰਟ ਲੰਘ ਜਾਂਦੇ ਆ। ਸੋ ਆਪਦੇ ਆਪ ਨੂੰ 10 ਮਿੰਟ ਜੰਪਿੰਗ ਕਰ ਲਓ, ਜੇ ਕੋਈ ਰੱਸੀ ਟੱਪ ਸਕਦਾ ਉਹ ਟੱਪ ਲਓ ਬਈ, ਕੋਈ ਟਰੱਕ ਦੀ ਬਾਰੀ ਨੂੰ ਫੜ ਕੇ ਬੈਠਕਾਂ ਮਾਰੋ, ਉਹ ਤਾਂ ਵੱਜ ਹੀ ਜਾਂਦੀਆਂ ਨੇ।
ਹੂੰ ਹੂੰ
ਸੋ ਕੋਈ ਨਾ ਕੋਈ ਤਰੀਕਾ ਲੱਭੋ ਵੀ ਤੁਸੀਂ ਆਪਦੇ ਆਪ ਨੂੰ ਬਿਜ਼ੀ ਰੱਖਣਾ, ਐਕਸਰਸਾਈਜ਼ ਕਰਨੀ 10 ਮਿੰਟ ਬਹੁਤ ਨੇ, 10 ਮਿੰਟ ਵੀ ਕਰੋ ਤੁਸੀਂ।
ਹੂੰ। ਅੱਛਾ, ਇਸ ਤੋਂ ਪਹਿਲਾਂ ਕਿ ਮੈਂ ਰਿਕ ਸਾਹਿਬ ਨੂੰ ਅਗਲਾ ਸਵਾਲ ਕਰਾਂ, ਇੱਕ ਗੱਲ ਮੈਂ ਨੋਟ ਕੀਤੀ, ਇਨਕਲੂਡਿੰਗ ਮਾਈਸੈਲਫ, ਅਸੀਂ ਆਪਣੀ ਡੇਲੀ ਲਾਈਫ ਦੇ ਵਿੱਚ ਆਪਣਾ ਬਹੁਤਾ ਟਾਈਮ ਜਿਹੜਾ ਆ ਟਿਕਟੌਕ, ਇੰਸਟਾਗ੍ਰਾਮ, ਫੇਸਬੁੱਕ ਤੇ ਵੀਡੀਓ ਵੇਖਣ ਤੇ ਗੁਜ਼ਾਰਦੇ ਹਾਂ। ਔਰ ਹੈਰਾਨੀ ਦੀ ਗੱਲ ਹੈ ਕਿ ਅਸੀਂ ਉਹਨਾਂ ਵੀਡੀਓ ਨੂੰ ਜ਼ਿਆਦਾ ਕਲਿੱਕ ਕਰਦੇ ਹਾਂ ਜਿੱਥੇ ਸਾਡੀ ਹੈਲਥ ਨੂੰ ਜ਼ਿਆਦਾ ਫਾਇਦਾ ਮਿਲਦਾ, ਕਿ ਆਪਣੇ ਆਪ ਨੂੰ ਫਿੱਟ ਕਿੱਦਾਂ ਰੱਖਣਾ।
ਜੀ।
ਅੱਛਾ, ਫਿੱਟ ਕਰਨ ਲਈ ਵੀਡੀਓ ਤਾਂ ਅਸੀਂ ਦੇਖਦੇ ਹਾਂ, ਪਰ ਪ੍ਰੈਕਟੀਕਲੀ ਅਸੀਂ ਆਪਣੇ ਆਪ ਤੇ ਉਹਨਾਂ ਨੂੰ ਲਾਗੂ ਨਹੀਂ ਕਰਦੇ। ਸੋ ਸਾਡਾ ਅੱਜ ਦਾ ਮਕਸਦ ਵੀ ਗੱਲਬਾਤ ਦਾ ਇਹੋ ਹੀ ਆ ਕਿ ਅਸੀਂ ਸੋਸ਼ਲ ਮੀਡੀਆ ਤੇ ਟਾਈਮ ਵੇਸਟ ਕਰਨ ਦੀ ਬਜਾਏ ਜਾਂ ਉਹਦੇ ਵਿੱਚੋਂ ਕੁਝ ਟਾਈਮ ਕੱਢ ਕੇ ਆਪਣੇ ਆਪ ਨੂੰ ਫਿੱਟ ਕਿੱਦਾਂ ਕਰਨਾ, ਕਿਉਂਕਿ ਜਿਹੜੀ ਸਟ੍ਰੈਸ ਆ ਜਾਂ health ਦੀ ਫਿਟਨੈਸ ਆ ਸਾਡੀ ਜਿਹੜੀ ਆ, ਉਹੋ ਹੀ ਸਾਨੂੰ ਅੱਗੇ ਲੈ ਕੇ। ਐਂਡ ਸਿਟੀ ਆ ਕੈਨੇਡਾ ਦਾ, ਪ੍ਰਿੰਸ ਐਡਵਰਡ ਆਈਲੈਂਡ ਜਿਹੜਾ ਸੂਬਾ ਹੈ ਉਹਦਾ ਆ, ਉੱਥੇ ਅਸੀਂ ਇੱਕ ਕਾਨਫਰੰਸ ਐਕਚੁਅਲੀ ਅਟੈਂਡ ਕਰਨਾ ਹੈ। ਇੱਥੇ ਕਿਉਂਕਿ ਉਹ ਜਿਹੜਾ ਓਸ਼ੀਅਨ ਆ, ਉਹਦਾ ਕੰਢਾ ਆ, ਉੱਥੇ ਇੱਕ ਵਧੀਆ ਬਣੀ ਹੋਈ ਆ ਵਾਕ, ਉੱਥੇ ਅਸੀਂ ਵਾਕ ਕਰਨ ਲਈ ਸਵੇਰੇ ਸਵੇਰੇ ਗਏ ਸੀਗੇ। ਉੱਥੇ ਰਿਕ ਹੋਣਾਂ ਨੇ ਸਾਨੂੰ ਸਾਰਿਆਂ ਨੂੰ, ਅਸੀਂ 8-10 ਬੰਦੇ ਸੀ, ਸਾਨੂੰ ਸਾਰਿਆਂ ਨੂੰ ਹਲਕੀਆਂ ਫੁਲਕੀਆਂ ਐਕਸਰਸਾਈਜ਼ ਕਰਾਈਆਂ। ਉਹਦੇ ਵਿੱਚ ਕੁਝ ਹੈਲਥੀ ਵੀ ਸੀ, ਕੁਝ ਮੇਰੇ ਵਰਗੇ ਪਤਲੇ ਲੋਕ ਵੀ ਸੀਗੇ। ਸੋ ਸਾਰਿਆਂ ਨੇ ਉਹ ਐਕਸਰਸਾਈਜ਼ ਬੜੀਆਂ ਈਜ਼ੀਲੀ ਜਿਹੜੀਆਂ ਅਡਾਪਟ ਕਰ ਲਈਆਂ। ਸੋ ਉਹਦੇ ਬਾਰੇ ਮੈਂ ਚਾਹੂੰਗਾ ਕਿ ਰਿਕ ਹੋਣਾਂ ਨਾਲ ਗੱਲ ਕਰੀਏ। ਰਿਕ, ਮੈਂ ਚਾਹੁੰਦਾ ਕਿ ਜਿੰਨੇ ਵੀ ਸੁਣਨ ਵਾਲੇ ਭੈਣ ਭਾਈ ਸਾਡੇ ਨਾਲ ਪਰਿਵਾਰ ਜੁੜੇ ਹੋਏ ਨੇ ਇਸ ਵਕਤ, health ਲਈ ਕੌਂਸ਼ੀਅਸ ਨੇ, ਜੇ ਕੌਂਸ਼ੀਅਸ ਨਹੀਂ ਵੀ ਤਾਂ ਕੌਂਸ਼ੀਅਸ ਸਾਨੂੰ ਹੋਣਾ ਚਾਹੀਦਾ, ਜਿੱਦਾਂ ਆਪਾਂ ਗੱਲ ਕੀਤੀ ਹੈ।
ਜੀ ਬਾਈ। ਜੀ ਬਾਈ। ਜੀ।
ਉਹ ਇੱਦਾਂ ਦੀਆਂ ਹਲਕੀਆਂ ਫੁਲਕੀਆਂ ਕਿਹੜੀਆਂ ਐਕਸਰਸਾਈਜ਼ ਕਰਨ ਜਿਹਦੇ ਨਾਲ ਬਾਡੀ ਵੀ ਫਿਟ ਰਹਿ ਜੇ ਤੇ ਉਹਨਾਂ 'ਚ ਫਲੈਕਸੀਬਿਲਟੀ ਵੀ ਬਣੀ ਰਹੇ?
ਬਾਈ, ਜਿੱਦਾਂ ਨਾ ਤੁਸੀਂ ਪਹਿਲਾਂ ਗੱਲ ਕੀਤੀ
ਹੂੰ
ਐਨਵਾਇਰਮੈਂਟ ਕ੍ਰੀਏਟ ਕਰਨਾ ਬਹੁਤ ਜ਼ਰੂਰੀ ਹੈ, ਚਾਹੇ ਫੈਮਿਲੀ 'ਚ ਲਾ ਲਓ, ਕਿਸੇ ਮੈਂਬਰ ਨੂੰ ਨਾਲ ਲਾ ਲਓ ਜਾਂ ਯਾਰ ਦੋਸਤ ਸਰਕਲ।
ਹੂੰ ਹੂੰ ਹੂੰ
ਜਿੱਦਾਂ ਆਪਾਂ ਸਵੇਰੇ ਉੱਥੇ ਗੱਲ ਕਰਦੇ ਹਾਂ, ਉਹ ਆਪਾਂ ਸਿਰਫ ਇੱਕ ਬੋਡੀ ਨੂੰ ਸਟ੍ਰੈਚ ਕੀਤਾ ਬਈ, ਸਾਰੀ ਬੋਡੀ ਨੂੰ।
ਹੂੰ
ਤੁਸੀਂ ਕਹਿ ਲਓ ਵੀ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਆਪਾਂ ਸਾਰੇ ਪਾਰਟਾਂ ਦੀ ਐਕਸਰਸਾਈਜ਼ ਕੀਤੀ।
ਹੂੰ ਹੂੰ
ਸਿਰਫ ਲਾਈਟ ਐਕਸਰਸਾਈਜ਼ ਸੀ, ਬੋਡੀ ਸਟ੍ਰੈਚ ਹੋਈ ਆ। ਉਸ ਤੋਂ ਬਾਅਦ ਨੈਕਸਟ ਸਟੈਪ ਹੁੰਦਾ ਜਿੱਦਾਂ ਜੰਪਿੰਗ ਕਰ ਲਓ, ਰਨਿੰਗ, ਫਿਰ ਇਹ ਤੋਂ ਬਾਅਦ ਸ਼ੁਰੂ ਹੁੰਦਾ।
ਹੂੰ
ਸੋ ਸਾਰਿਆਂ ਨਾਲੋਂ ਪਹਿਲੀ ਐਕਸਰਸਾਈਜ਼ ਤੁਹਾਡੀ ਬੋਡੀ ਤੋਂ ਸ਼ੁਰੂ ਹੋ ਜਾਂਦੀ ਹੈ ਬਾਈ।
ਹੂੰ
ਬੈੱਡ ਤੋਂ ਉੱਠਣ ਸਾਰ ਚਾਹੇ ਤੁਸੀਂ ਆਪਦੇ ਘਰੇ ਬੋਡੀ ਸਟ੍ਰੈਚ ਕਰ ਲਓ, ਕੋਈ ਪਾਰਕ ਮਾਹੌਲ ਹੁੰਦਾ ਇੱਕ। ਜਿੱਦਾਂ ਬਈ ਐਨਵਾਇਰਮੈਂਟ 'ਤੇ ਮੈਂ ਫਿਰ ਥੋੜ੍ਹ ਗੱਲ ਕਰਦਾ, ਐਨਵਾਇਰਮੈਂਟ ਦਾ ਹੋਣਾ ਬਹੁਤ ਜ਼ਰੂਰੀ ਤਾਂ ਕਹਿੰਦਾ ਵੀ ਉੱਦਾਂ ਜਿੱਦਾਂ ਉੱਥੇ ਇੰਨਾ ਸੋਹਣੀ ਹਵਾ ਚੱਲ ਰਹੀ ਸੀ, ਪਾਣੀ ਕੋਲ ਸੀ, ਤੁਹਾਡਾ ਮਨ ਖੜ੍ਹ ਰਿਹਾ, ਕੋਈ ਕਾਹਲੀ ਨਹੀਂ ਸੀ ਉੱਥੇ, ਕੋਈ ਡਾਊਨ ਟਾਊਨ ਨਹੀਂ, ਕੋਈ ਭੱਜ ਦੌੜ ਨਹੀਂ ਸੀ।
ਹੂੰ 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 ਹੂੰ
ਸੋ ਉੱਦਾਂ ਦਾ ਮਾਹੌਲ ਹੋਣਾ ਬਹੁਤ ਜ਼ਰੂਰੀ ਹੈ ਬਾਈ। ਜੇ ਤੁਹਾਨੂੰ ਕਿਤੇ ਲੱਭਦਾ ਠੀਕ ਆ, ਨਹੀਂ ਲੱਭਦਾ ਗੁੱਡ ਐਂਡ ਵੈਲ, ਜਿੱਥੇ ਹੈਗੇ ਉੱਥੇ ਕੁਛ ਕਰ ਲਓ, ਵੀ ਆਪਦੇ ਆਪ ਨੂੰ ਐਕਸਕਿਊਜ਼ ਨਾ ਦਿਓ ਵੀ ਯਾਰ ਉੱਥੇ ਆਹ ਨਹੀਂ ਸੀ, ਮੈਂ ਤਾਂ ਨਹੀਂ ਆਹ ਕੀਤਾ।
ਹੂੰ ਹੂੰ।
ਸੋ ਮੈਂ ਇਹ ਕਹਿਣਾ ਬਾਈ।
ਸੋ ਇਹਨਾਂ ਐਕਸਕਿਊਜ਼ ਤੇ ਬਚਣ ਵਾਸਤੇ ਬਾਕੀ ਅਗਲੇ ਸੈਗਮੈਂਟ ਦੇ ਵਿੱਚ ਵੀ ਆਪਾਂ ਗੱਲ ਕਰਾਂਗੇ।
ਜੀ ਬਾਈ।
ਸਾਨੂੰ ਤੁਸੀਂ ਕਿਹਾ ਕਿ ਐਨਵਾਇਰਮੈਂਟ, ਆਬਵੀਅਸਲੀ ਉੱਥੇ ਐਨਵਾਇਰਮੈਂਟ ਬਹੁਤ ਵਧੀਆ ਸੀ।
ਬਹੁਤ ਸੋਹਣਾ ਸੀ ਬਾਈ, ਨੋ ਡਾਊਟ।
ਹੁਣ ਬੰਦਾ ਕੋਈ ਟਰੱਕ ਚਲਾ ਰਿਹਾ, ਕੋਈ ਡੇਲੀ ਲਾਈਫ ਦੇ ਵਿੱਚ ਕੰਮ ਕਰਦਾ, ਫੈਕਟਰੀ ਚਲਾਉਂਦਾ, ਕੋਈ ਟੈਕਸੀ ਕਰਦਾ, ਉਹਨੂੰ ਐਨਵਾਇਰਮੈਂਟ ਨਹੀਂ ਮਿਲਦਾ। ਸੋ ਐਨਵਾਇਰਮੈਂਟ ਨਾ ਹੋਣ ਦੇ ਬਾਵਜੂਦ ਵੀ ਤੁਸੀਂ ਡੇਲੀ ਲਾਈਫ ਦੇ ਵਿੱਚ ਹਲਕੀਆਂ ਫੁਲਕੀਆਂ ਐਕਸਰਸਾਈਜ਼ ਕਰਨੀ ਹੈ, ਉਹਦੇ ਲਈ ਕੀ ਕਰਨਾ?
ਬਈ ਮੈਂ ਹਾਂ ਇਹ ਗੱਲ 'ਚ ਇੱਕ ਗੱਲ ਹੋਰ ਐਡ ਕਰਦਾ, ਮੋਸਟਲੀ ਦੇਖਦਾ ਵੀ ਆਪਣੇ ਏਸ਼ੀਅਨ ਲੋਕਾਂ ਦੇ ਵਿੱਚ ਜੁਆਇੰਟ ਪੇਨ ਦੀ ਬਹੁਤ ਪ੍ਰੋਬਲਮ ਆ ਰਹੀ ਹੈ, ਗੋਡਿਆਂ ਦੀ, ਬੈਕ ਦੀ, ਆਮ ਇਹ ਕੰਟਰੀ 'ਚ ਤਾਂ ਆਮ ਹੀ ਆ ਰਹੀ ਹੈ।
ਉਹਨੇ ਰਿਕ ਇਕੱਲੀ ਜੋੜ ਨਹੀਂ ਆ, ਕਦੀ ਮਸਲ ਖਿੱਚਿਆ ਗਿਆ ਈ, ਕਦੀ ਲੱਤ ਦਾ ਮਸਲ ਖਿੱਚਿਆ ਗਿਆ ਈ, ਉਹ 4-4 5-5 ਦਿਨ ਮੁੜ ਕੇ ਫਿਰ ਉਹਨੂੰ ਬੂਮ ਮਲਦੇ ਆ ਜਾਂ ਹੋਰ ਦਵਾਈਆਂ ਮਲਦੇ ਆ।
ਹਾਂ ਬਈ,
ਉਹ ਵੀ ਇੱਕ ਇਸ਼ੂ ਆ।
ਉਹ ਬਈ ਮੇਨ ਇਸ਼ੂ ਤੁਹਾਡੀ ਡਾਈਟ ਤੇ ਸਟ੍ਰੈਸ, ਪਲੱਸ ਤੀਜਾ ਐਕਸਰਸਾਈਜ਼ ਨਹੀਂ ਲੋਕ ਕਰਦੇ, ਹਿੱਲ ਜੁਲ ਨਹੀਂ ਕਰਦੇ।
ਹੂੰ
ਜਿਹੜੇ ਬੋਡੀ ਦੇ ਪਾਰਟ ਦੀ ਆਪਾਂ ਐਕਸਰਸਾਈਜ਼ ਹੀ ਨਹੀਂ ਕਰਦੇ ਤਾਂ ਬਾਈ ਜਦੋਂ ਤੇ ਖਿੱਚ ਪੈਂਦਾ, ਪ੍ਰੈਸ਼ਰ ਪੈਂਦਾ, ਉਹ ਨਹੀਂ ਚੱਲਦਾ, ਟੁੱਟ ਜਾਂਦਾ, ਫਿਰ ਤੁਹਾਡੇ 2-4 ਦਿਨ ਖਰਾਬ ਹੁੰਦੇ ਆ।
ਹੂੰ ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਪਰਸਨਲੀ ਵੀ ਜਿਉਂ ਜਿਉਂ ਤੁਹਾਡੀ ਏਜ ਵੱਧਦੀ ਆ, ਤੁਹਾਨੂੰ ਜ਼ਿਆਦਾ health ਕੌਂਸ਼ੀਅਸ ਹੋਣਾ ਚਾਹੀਦਾ, ਕਿਉਂਕਿ ਉਮਰ ਦਾ ਇੱਕ ਪੜਾਅ ਇਹ ਬਾਈ, ਇੱਕ ਉਮਰ ਦਾ ਇੱਕ ਪੜਾਅ ਜਿੱਥੇ ਤੱਕ ਤੁਹਾਡੇ ਮਸਲ ਕਹਿ ਲਓ ਜਾਂ ਤੁਹਾਡੀ ਬੋਡੀ ਡਿਵੈਲਪ ਹੁੰਦੀ ਆ, ਉਦੋਂ ਬਾਅਦ ਫਿਰ ਇਹ ਘਟਣੀ ਸ਼ੁਰੂ ਹੋ ਜਾਂਦੀ ਆ।
ਚਾਹੀਦਾ। ਹੂੰ
ਉਦੋਂ ਬਾਅਦ ਤੁਸੀਂ ਇਹਨੂੰ ਐਕਸਰਸਾਈਜ਼ ਤੇ ਡਾਈਟ, ਚੰਗੀ ਡਾਈਟ ਨਾਲ ਹੀ ਮੇਨਟੇਨ ਕਰਕੇ ਰੱਖ ਸਕਦੇ ਹੋ ਬਈ।
ਹੂੰ
ਸੋ ਇਹ ਇੱਕ ਹੈਗਾ ਕਾਰਨ ਵੀ ਵਧੀਆ ਡਾਈਟ ਤੇ ਆਪਦੀ ਐਕਸਰਸਾਈਜ਼ ਵਧਾਓ, ਉਮਰ ਦੇ ਵੱਧਦੀ ਦੇ ਨਾਲ ਨਾਲ ਵਧਾਓ ਵੀ।
ਅੱਛਾ, ਐਨਵਾਇਰਮੈਂਟ ਤੇ ਚਲੋ ਇੱਥੇ ਤੇ ਚਲੋ ਬਹੁਤ ਵਧੀਆ, ਅਸੀਂ ਕਹਿੰਦੇ ਆ ਵੀ ਸਮੁੰਦਰ ਦਾ ਕੰਢਾ ਸੀਗਾ, ਪਰ ਅਸੀਂ ਆਮ ਕੈਨੇਡਾ ਅਮਰੀਕਾ 'ਚ ਮੋਸਟਲੀ ਜਿੰਨਾਂ ਲੋਕਾਂ ਲਈ ਆਪਾਂ ਗੱਲ ਕਰ ਰਹੇ ਹਾਂ, ਭੈਣ ਭਾਈ ਲਈ, ਪਾਰਕਾਂ ਤਾਂ ਸਾਡੇ ਹਰ ਥਾਂ ਹੈਗੇ ਆ।
ਜੀ ਜੀ।
ਹਾਂ।
ਪਰ ਬਾਈ ਹੁਣ ਉਹੀ ਗੱਲ ਹੈ ਕਿ ਲੋਕ ਫੋਨਾਂ ਦੇ ਐਡਿਕਸ਼ਨ ਜ਼ਿਆਦਾ ਹੋ ਗਈ ਹੈ, ਫੋਨਾਂ 'ਤੇ ਸੋਫੇ ਭੰਨ ਲੈਂਦੇ ਆ, ਸੌਰੀ ਭੰਨਣਾ ਸ਼ਬਦ ਕਹਿੰਦਾ, ਸੋਫਿਆਂ 'ਤੇ ਲੇਟੇ ਰਹਿੰਦੇ ਆ ਲੋਕ।
ਹੂੰ ਜੀ ਜੀ।
ਸੋ ਉਦੋਂ ਬੈਟਰ ਆ ਬਈ ਬਾਹਰ ਤੁਰੋ, 100 ਸਟੈਪ ਹੀ ਕਰੋਗੇ ਨਾ, ਕੁਛ ਨਾ ਕੁਛ ਤਾਂ ਕਰੋਗੇ ਹੀ, ਬੈਟਰ ਦੈਨ ਨਥਿੰਗ।
ਹੂੰ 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 ਹੂੰ
ਸੋ ਬਾਹਰ ਨਿਕਲੋ ਘਰੋਂ ਜਾਂ ਘਰੇ ਕੋਈ ਬੈਕ ਯਾਰਡ 'ਚ ਕੋਈ ਕੰਮ ਕਰ ਲਓ।
ਹੂੰ
ਇੱਕ ਮੇਰਾ ਮਿੱਤਰ ਆ ਰੀਸੈਂਟਲੀ, ਤੁਹਾਨੂੰ ਪਤਾ ਆਪਣੇ ਕੈਨੇਡਾ 'ਚ ਸਮਰ ਸੀਜ਼ਨ ਚੱਲਦਾ, ਉਹਨੇ ਘਾਹ ਕੱਟਿਆ, ਹੈਲਥੀ ਬੰਦਾ, ਉਹ ਕਹਿੰਦਾ ਮੈਂ ਥੋੜ੍ਹਾ ਵਿੱਚੋਂ ਘਾਹ ਕੱਢਿਆ ਵੀ ਮੇਰੀ ਬੈਕ ਦੁਖੀ ਜਾਂਦੀ ਹੈ।
ਹੂੰ
ਉਹ ਕਾਰਨ ਇਹ ਵੀ 6 ਮਹੀਨੇ ਤੁਸੀਂ ਅੰਦਰ ਹੀ ਰਹਿ ਜਾਂਦੇ ਹੋ, ਬਾਹਰ ਸਨੋ ਕਹਿ ਲਓ, ਕੋਈ ਤੁਹਾਨੂੰ ਬਾਹਰ ਕੰਮ ਕਰਨ ਨੂੰ ਕੁਛ ਹੁੰਦਾ ਨਹੀਂ, ਕੋਈ ਟਰੱਕਿੰਗ ਵਾਲਾ, ਕੋਈ ਟੈਕਸੀ ਡਰਾਈਵਰ।
ਹੂੰ ਹੂੰ।
ਸੋ ਬਾਈ ਕੁਛ ਨਾ ਕੁਛ workout ਕਰਦੇ ਰਹੋ ਜਿੱਥੇ ਵੀ ਟਾਈਮ ਮਿਲਦਾ।
ਸੋ ਮੈਂ ਇਸ ਵੀਡੀਓ ਨੂੰ ਐਂਡ ਕਰਨ ਦੇ ਬਿਲਕੁਲ ਕਿਨਾਰੇ ਤੇ ਹਾਂ।
ਜੀ
ਮੈਂ ਲਾਸਟ ਸਵਾਲ ਤੁਹਾਨੂੰ ਇਹ ਕਰਨਾ ਹੈ ਕਿ ਸਭ ਤੋਂ ਜ਼ਰੂਰੀ ਆ ਕਿ ਆਪਾਂ ਆਪਣੇ ਆਪ ਨੂੰ ਡੇਲੀ ਲਾਈਫ ਦੇ ਵਿੱਚ health ਕੌਂਸ਼ੀਅਸ ਰੱਖਣ ਲਈ ਜਾਂ ਐਕਸਰਸਾਈਜ਼ ਕਰਨ ਲਈ।
ਜੀ
ਰਿਕ, ਮੈਂ ਗੱਲ ਕਰ ਰਿਹਾ ਸੀ ਕਿ ਐਨਵਾਇਰਮੈਂਟ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਵੀ ਸਾਨੂੰ ਤੇ ਇੱਕ ਸਮੁੰਦਰ ਦਾ ਕੰਢਾ ਮਿਲ ਗਿਆ, ਵਾਕ ਬਣੀ ਹੋਈ ਸੀ, ਐਨਵਾਇਰਮੈਂਟ ਮਿਲ ਗਿਆ, ਪਰ ਮੋਸਟਲੀ ਲੋਕ ਇਸ ਗੱਲ ਦੀ ਸ਼ਿਕਾਇਤ ਕਰਦੇ ਆ ਵੀ ਪ੍ਰੋਪਰ ਐਨਵਾਇਰਮੈਂਟ, ਮਾਹੌਲ ਨਹੀਂ ਮਿਲਿਆ ਮੈਨੂੰ, ਤਾਂ ਕਰਕੇ ਆ ਮੈਨੂੰ ਸਾਥ ਨਹੀਂ ਮਿਲਿਆ ਐਕਸਰਸਾਈਜ਼ ਕਰਨ ਲਈ।
ਜੀ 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 ਜੀ।
ਉਹਨਾਂ ਲੋਕਾਂ ਲਈ ਆਪਾਂ ਕੀ ਕਹਿ ਸਕਦੇ ਹਾਂ?
ਉਹ ਲੋਕਾਂ ਲਈ ਬਾਈ ਇਹੀ ਆ ਵੀ ਪਰਸਨਲੀ ਮੈਂ ਐਕਸਪੀਰੀਅੰਸ ਸ਼ੇਅਰ ਕਰਦਾ। ਮੈਂ ਬਾਈ ਜਦੋਂ ਮਾਰਨਿੰਗ ਉੱਠਦਾ, ਬਹੁਤ ਘੱਟ ਹੁੰਦਾ ਮੈਂ ਅਲਾਰਮ 'ਤੇ ਉੱਠਾਂ, ਮੈਂ ਪਹਿਲਾਂ ਉੱਠ ਖੜ੍ਹਦਾ। ਮੈਂ ਫੋਨ ਚੱਕਣ ਦੀ ਆਦਤ ਮੈਨੂੰ ਵੀ ਹੈਗੀ ਹੈ। ਸੋ ਮੈਂ ਆਪਦੀ ਇੰਸਟਾਗ੍ਰਾਮ ਖੋਲ੍ਹਦਾ, ਮੇਰੇ ਮੂਹਰੇ ਮੋਟੀਵੇਸ਼ਨ ਵੀਡੀਓ ਆਏ ਨੇ, ਕੋਈ ਜਿੰਮ ਜਾਂਦਾ, ਕੋਈ ਰਨਿੰਗ ਕਰਦਾ, ਕੋਈ ਸਾਈਕਲਿੰਗ ਕਰੀ ਜਾਂਦਾ ਬਾਈ। ਪਹਿਲਾਂ ਤਾਂ ਇੱਕ ਆਦਤ ਉਹ ਪਾ ਲਓ ਵੀ ਹੋਰ ਗੰਦ ਮੰਦ ਦੇਖਣ ਨਾਲੋਂ ਉਹ ਚੀਜ਼ ਦੇਖ ਲਓ। ਸੈਕਿੰਡ ਥਿੰਗ, ਤੁਸੀਂ ਆਪਦਾ ਆਸੇ-ਪਾਸੇ ਯਾਰ ਮਿੱਤਰ ਉੱਦਾਂ ਦੇ ਚੂਜ਼ ਕਰੋ ਜਿਹੜੇ ਮਾਰਨਿੰਗ ਉੱਠਣ ਵਾਲੇ। ਪਹਿਲਾਂ ਤਾਂ ਅਰਲੀ ਉੱਠਣ ਦੀ ਹੈਬਿਟ ਹੋਣੀ ਬਾਈ ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਆ ਵੀ ਸੂਰਜ ਉਦੋਂ ਪਹਿਲਾਂ ਤੁਹਾਨੂੰ ਦੇਖੇ, ਤੁਸੀਂ ਉਹਨੂੰ ਦੇਖੋ।
ਬਹੁਤ ਜ਼ਰੂਰੀ ਹੈ।
ਸੋ ਸੈਕਿੰਡ ਥਿੰਗ ਬਾਈ, ਤੁਸੀਂ ਇਹ ਕਹਿ ਲਓ ਵੀ ਤੁਹਾਨੂੰ ਆਪ ਹੀ ਲੱਭਣਾ ਪੈਣਾ ਬਾਈ ਮਾਹੌਲ, ਵੀ ਉੱਦਾਂ ਦੇ ਪੋਜ਼ੀਟਿਵ ਲੋਕਾਂ ਨੂੰ ਮਿਲੋ। ਜੇ ਬਾਕੀ ਗੱਲਾਂ ਕਰਾਂਗੇ ਤਾਂ ਜ਼ਿਆਦਾ ਲੰਮੀਆਂ ਹੋ ਜਾਂਦੀਆਂ, ਵੀ ਲੱਭੋ ਆਪਦੇ ਆਸੇ-ਪਾਸੇ, ਤੁਹਾਨੂੰ ਉੱਦਾਂ ਲੱਭ ਜਾਣਾ ਬਈ।
ਸੋ ਕਹਿਣ ਤੋਂ ਭਾਵ ਸਾਰਾਂਸ਼ ਹੈ ਵੀ ਤੁਸੀਂ ਆਪਣਾ ਚੰਗਾ ਐਨਵਾਇਰਮੈਂਟ ਖੁਦ ਹੀ ਕ੍ਰੀਏਟ ਕਰਨਾ ਹੈ।
ਬਸ ਤੁਹਾਡੇ ਮਾਈਂਡ 'ਚ ਬਾਈ ਇੱਥੋਂ ਸਟਾਰਟ ਹੁੰਦਾ ਬਾਈ ਜੀ।
ਸੋ ਆਪਾਂ ਹੁਣ ਵੀਡੀਓ ਨੂੰ ਖਤਮ ਕਰਦੇ ਹਾਂ। ਨੈਕਸਟ ਵੀਡੀਓ 'ਚ ਮੈਂ ਚਾਹੂੰਗਾ ਕਿ ਆਪਾਂ, ਕਿਉਂਕਿ ਮੈਂ ਮਹਿਸੂਸ ਕਰਦਾ ਕਿ ਐਕਸਰਸਾਈਜ਼ ਜਿੱਥੇ ਬਹੁਤ ਜ਼ਰੂਰੀ ਆ, ਉਸ ਤੋਂ ਵੀ ਵੱਧ ਜ਼ਰੂਰੀ ਸਾਡੀ ਡਾਈਟ ਹੈ, ਆਪਾਂ ਅਸੀਂ ਡੇਲੀ ਕੀ ਖਾਂਦੇ ਹਾਂ।
ਬਿਲਕੁਲ ਬਿਲਕੁਲ ਬਾਈ,
ਸੋ ਨੈਕਸਟ ਸਾਡੀ ਜਿਹੜੀ ਵੀਡੀਓ ਉਹ ਐਕਸਰਸਾਈਜ਼ ਦੇ ਨਾਲ ਨਾਲ ਜਿਹੜੀ ਡਾਈਟ ਆ ਉਹਦੇ ਤੇ ਵੀ ਆਧਾਰਿਤ ਹੋਵੇ।
ਡਾਈਟ ਤੇ ਬਾਈ ਜੀ ਬਾਈ, ਉਹਦੇ ਤੇ ਵੀ ਕਰਾਂਗੇ ਬਾਈ ਕੁਛ।
ਬਹੁਤ ਧੰਨਵਾਦ ਤੁਹਾਡਾ ਮੇਰੇ ਨਾਲ ਜੁੜਨ ਵਾਸਤੇ।
thank you by, thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਅੱਜ ਦਾ ਵੀਡੀਓ ਆਪਾਂ ਸਮਾਪਤ ਕਰਦੇ ਹਾਂ। ਸੋ ਨੈਕਸਟ ਵੀਡੀਓ ਦੇ ਵਿੱਚ ਰਿਕ ਹੋਣਾਂ ਦੇ ਨਾਲ ਆਪਾਂ health ਨੂੰ ਫਿਟ ਰੱਖਣ ਵਾਸਤੇ ਚੰਗੀ ਡਾਈਟ, ਚੰਗਾ ਭੋਜਨ ਜਿਹੜਾ ਉਹ ਕੀ ਰੋਲ ਅਦਾ ਕਰਦਾ। ਕੁਲਵਿੰਦਰ ਸਿੰਘ ਛੀਨਾ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ ਸਾਰੇ।
ਸਤਿ ਸ਼੍ਰੀ ਅਕਾਲ।